ਮੈਂ ਰੋਈ, ਉਹ ਆਏ ਥੇ ਪੈਸੇ, ਹੁਣ ਦੂਈ ਸਰਕਾਰ ਆ ਗਈ, ਕਹਿੰਦੇ ਹੁਣ ਮੁੜ ਗਏ ਪਿੱਛੇ ਨੂੰ ਪੈਸੇ। ਹਾਂਜੀ, ਤਿੰਨ ਤਿੰਨ ਦੇ ਆਏ ਥੇ ਤਿੰਨ।
ਆਵਾਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਅੱਜ ਅਸੀਂ ਪੰਜਾਬ ਦੇ ਇੱਕ ਖੇੜਾ ਕਮਲੌਟ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ। ਖੇੜਾ ਕਮਲੌਟ ਪਿੰਡ ਦੇ ਵਿੱਚ ਕੁਝ ਤੁਹਾਨੂੰ ਵਧੀਆ ਚੀਜ਼ਾਂ ਵੀ ਦਿਖਾਈਆਂ, ਪਰ ਉਹਦੇ ਨਾਲ ਨਾਲ ਕਈ ਲੋਕ ਅਜਿਹੇ ਆ ਜਿਨ੍ਹਾਂ ਦੇ ਮਾੜੇ ਹਾਲਾਤ ਵੀ ਆਪਾਂ ਦਿਖਾਵਾਂਗੇ, ਕਿਉਂਕਿ ਜੇ ਗੱਲ ਕਰ ਲਈਏ ਤਾਂ ਦੇਸ਼ ਤਾਂ ਸਾਡਾ ਆਜ਼ਾਦ ਹੋ ਗਿਆ, ਪਰ ਆਜ਼ਾਦੀ ਤੋਂ ਬਾਅਦ ਵੀ ਜਿਹੜੇ ਕਈ ਲੋਕਾਂ ਦੇ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ। ਹਰ 5 ਸਾਲਾਂ ਬਾਅਦ ਜਿਹੜੇ ਆ ਵੋਟ ਪਾ ਕੇ ਕਿਸੇ ਨੂੰ ਪੰਚ ਸਰਪੰਚ ਬਣਾ ਦਿੱਤਾ ਜਾਂਦਾ ਹੈ, ਕਿਸੇ ਨੂੰ ਨਵੀਆਂ ਸਰਕਾਰਾਂ ਜਿਹੜੀਆਂ ਲੋਕਾਂ ਵੱਲੋਂ ਬਦਲ ਦਿੱਤੀਆਂ ਜਾਂਦੀਆਂ, ਪਰ ਲੋਕਾਂ ਦੇ ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਨੇ। ਤਾਂ ਸਾਡੇ ਨਾਲ ਇੱਕ ਮਾਤਾ ਜੀ ਜੁੜੇ ਹੋਏ ਨੇ, ਆਪਣੇ ਹਾਲਾਤਾਂ ਬਾਰੇ ਜਾਣੂ ਕਰਵਾਓਗੇ। ਮਾਤਾ ਜੀ, ਉਹਨਾਂ ਦਾ ਕਹਿਣਾ ਹੈ ਕਿ ਘਰ ਜਿਹੜੇ ਆ ਮਕਾਨਾਂ ਦੇ ਕਈ ਵਾਰ ਪੈਸੇ ਆ ਗਏ, ਅਕਾਲੀ ਦੀ ਸਰਕਾਰ ਆ ਗਈ, ਕਾਂਗਰਸੀਆਂ ਦੀ ਸਰਕਾਰ ਆ ਗਈ, ਆਮ ਆਦਮੀ ਪਾਰਟੀ ਸਰਕਾਰ ਆ ਗਈ, ਪਰ ਹਰ ਵਾਰ ਉਹ ਵਾਅਦੇ ਕਰਦੇ ਕਿ ਲੋਕਾਂ ਨੂੰ, ਗਰੀਬਾਂ ਨੂੰ ਕੱਚੇ ਮਕਾਨਾਂ ਲਈ ਪੈਸੇ ਦਿੱਤੇ ਜਾਊਗੇ, ਪਰ ਉਹ ਪੈਸੇ ਦੇ ਕੋਈ ਵੀ ਨਹੀਂ ਰਿਹਾ। ਤਾਂ ਇਹ ਗਰੀਬਾਂ ਦੀ ਆਖਿਰ ਸੁਣੂਗਾ ਕੌਣ? ਮਾਤਾ ਜੀ, ਕੀ ਕੀ ਸਮੱਸਿਆ ਆ ਰਹੀ ਹੈ ਜੀ?
ਸਮੱਸਿਆ ਤਾਂ ਬਹੁਤ ਹੈ ਜੀ, ਸਾਡੇ ਕੱਚੇ ਘਰ ਹੈ, ਅਸੀਂ ਵੋਟ ਪਾਉਂਦੇ ਆ, ਉਹ ਸਾਡੀ ਸੁਣਾਈ ਕੋਈ ਨਹੀਂ ਹੈ।
ਜੀ।
ਵੋਟਾਂ ਲੈ ਕੇ ਫਿਰ ਮੁੱਕਰ ਜਾਂਦੇ ਹੋ ਵੀ ਜੀ ਦੂਈ ਸਰਕਾਰ ਆਉਂਗੀ ਤਾਂ ਪੈਸੇ ਤੁਹਾਨੂੰ ਦਊਂਗੀ।
ਜੀ। ਜੀ।
ਇੱਦਾਂ ਹੈ।
ਮਾਤਾ ਜੀ, ਕਦੇ ਤੁਹਾਨੂੰ ਮਤਲਬ ਕਿ ਅਫਸੋਸ ਹੀ ਨਹੀਂ ਹੋਇਆ, ਹਰ ਸਾਲ 5 ਸਾਲਾਂ ਬਾਅਦ ਸਾਡੇ ਕੋਲ ਵੋਟਾਂ ਮੰਗਣ ਆ ਜਾਂਦੇ, ਅਸੀਂ ਵੋਟਾਂ ਪਾ ਦਿੰਦੇ ਹਾਂ?
ਮੈਂ ਰੋਈ ਬਹੁਤ ਬੰਦਿਆਂ ਕੋਲ, ਬਹੁਤ ਰੋਈ ਹੈ, ਉਹਨਾਂ ਤਰਸ ਕੀਤਾ, ਫਿਰ ਮੁੜ ਕੇ ਆਏ ਨਹੀਂ ਉਹ।
ਜੀ। ਅੱਛਾ ਮਾਤਾ ਜੀ, ਕੀ ਕੀ ਸਮੱਸਿਆ ਆਉਂਦੀ ਇਸ ਘਰ ਦੇ ਵਿੱਚ?
ਸਮੱਸਿਆ ਤਾਂ ਬਥੇਰੀਆਂ ਹੈ, ਗਰੀਬੀ ਤੁਹਾਨੂੰ ਪਤਾ ਹੀ ਹੈ ਕਿੱਦਾਂ ਹੁੰਦੀ।
ਜੀ।
ਹਾਂਜੀ।
ਜੀ।
ਫਿਰ ਹੁਣ ਉੱਪਰ ਕੱਖ ਪਾਣਾ ਨਾ ਪੈਸਾ ਚਾਹੀਦਾ।
ਜੀ।
ਇਹ ਹੈ ਗੱਲ ਹੁਣ।
ਅੱਛਾ, ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਨੇ ਜੀ?
ਮੇਰੇ ਘਰ ਵਾਲਾ ਹੈ, ਮੁੰਡਾ ਹੈ, ਬਹੂ ਹੈ, ਦੋ ਪੋਤੀਆਂ।
ਜੀ। ਜੀ।
ਹਾਂਜੀ।
ਤੇ ਫਿਰ ਜਿਹੜਾ ਤੁਹਾਡਾ ਬੇਟਾ ਤੇ ਤੁਹਾਡਾ ਘਰ ਵਾਲਾ ਕੰਮ ਕਾਰ ਕਰਦੇ ਕੋਈ?
ਤਿੰਨ ਕੁੜੀਆਂ ਸੀ ਵਿਆਹੀ। ਉਹ ਦਿਹਾੜੀ ਕਰਦੇ।
ਜੀ।
ਹਾਂਜੀ।
ਤੇ ਫਿਰ ਗੁਜ਼ਾਰਾ ਮੁਸ਼ਕਲ ਹੀ ਲੱਗਦਾ ਜੀ।
ਮੁਸ਼ਕਿਲ ਹੀ ਹੁੰਦਾ ਗੁਜ਼ਾਰਾ ਜੀ।
ਸ਼ਹਿਰ ਇੱਥੋਂ ਕਿੰਨੀ ਦੂਰ ਪੈਂਦਾ ਜੀ ਤੁਹਾਨੂੰ?
ਸ਼ਹਿਰ ਤਾਂ ਥੱਲੇ ਦੁਕਾਨਾਂ ਹੀ ਹੈ, ਅੱਡਾ ਛੋਟਾ ਜਿਹਾ।
ਅੱਛਾ ਜੀ।
ਬਾਕੀ ਊਨਾ ਨੰਗਲ ਇਹ ਪੈਂਦਾ।
ਜੀ।
ਹਾਂਜੀ।
ਅੱਛਾ ਮਾਤਾ ਜੀ, ਜਿਸ ਤਰ੍ਹਾਂ ਇਹ ਕੱਚੇ ਮਕਾਨ ਆ, ਇੱਥੇ ਤਾਂ ਫਿਰ ਕੋਈ ਜਿੱਦਾਂ ਕੋਈ ਜਾਨਵਰ, ਸੱਪ ਟਾਈਪ ਇਸ ਤਰ੍ਹਾਂ ਕੁਝ ਵੀ ਆ ਸਕਦਾ ਜੀ?
ਹਾਂਜੀ, ਆਉਂਦੇ ਹੈ, ਆਉਂਦੇ, ਬੜੇ ਬੜੇ ਵੀ ਆ ਜਾਂਦੇ ਜਾਨਵਰ ਖੂਹ ਪਰ।
ਅੱਛਾ ਜੀ।
ਹਾਂਜੀ।
ਜੀ, ਫਿਰ ਡਰ ਵੀ ਨਹੀਂ ਲੱਗਦਾ ਜੀ ਮਤਲਬ?
ਲੱਗਦਾ ਤਾਂ ਹੈਗਾ ਡਰ, ਹੁਣ ਕਿਆ ਕਰਨਾ।
ਅੱਛਾ ਮਾਤਾ, ਜਦੋਂ ਮੀਂਹ ਹਨੇਰੀ ਚੱਲਦੀ ਆ ਤਾਂ ਉਸ ਟਾਈਮ ਕਿਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ?
ਉਸ ਟਾਈਮ ਤਾਂ ਬਹੁਤ ਬੁਰਾ ਹਾਲ ਹੋ ਜਾਂਦਾ ਹੈ, ਧੂੜ ਅੰਦਰ ਆ ਜਾਂਦੀ, ਭਾਂਡੇ ਭਰ ਜਾਂਦੇ, ਕੱਖ ਡਿੱਗਦੇ ਉੱਪਰ।
ਜੀ।
ਹਾਂਜੀ।
ਮਤਲਬ ਇੱਕ ਤਰ੍ਹਾਂ ਨਰਕ ਨਰਕ ਭਰੀ ਜ਼ਿੰਦਗੀ ਹੈ ਜੀ।
ਦੁਖੀ ਤਾਂ ਬਹੁਤ ਹੈ। ਹਾਂਜੀ ਹਾਂਜੀ, ਨਰਕ ਭਰੀ ਜ਼ਿੰਦਗੀ ਹੈ ਜੀ।
ਤਾਂ ਪਰਿਵਾਰ ਜਿਹੜੇ ਆ, ਆਂਟੀ ਜੀ ਹੁਣੀ ਬੈਠੇ ਸੀ, ਜ਼ਿਆਦਾ ਕੁਛ ਆਂਟੀ ਦੱਸ ਨਹੀਂ ਸਕੇ, ਪਰ ਨਰਕ ਭਰੀ ਇੱਕ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਇਸ ਘਰ ਦੇ ਵਿੱਚ ਇਹ ਬਸਰ ਕਰ ਰਹੇ ਨੇ ਘਰ, ਕਿਉਂਕਿ ਜੇ ਗੱਲ ਕਰ ਲਈਏ ਤਾਂ ਪਹਾੜੀ ਏਰੀਏ 'ਚ ਪੈਂਦਾ, ਦੇਸ਼ 'ਚ ਤਾਂ ਆਜ਼ਾਦ ਹੋ ਗਿਆ, ਪਰ ਹਜੇ ਤੱਕ ਜਿੱਦਾਂ ਮਕਾਨਾਂ ਦੇ ਪੈਸਿਆਂ ਦੀ ਗੱਲ ਚੱਲਦੀ ਹੁੰਦੀ, ਪਰ ਕਿਸੇ ਵੀ ਸਰਕਾਰ ਨੇ ਹਜੇ ਤੱਕ ਇੱਥੇ ਕੋਈ ਮਾਲੀ ਸਹਾਇਤਾ ਜਿਹੜੀ ਆ ਉਹ ਨਹੀਂ ਕੀਤੀ ਹੋਈ ਆ। ਤਾਂ ਕੋਸ਼ਿਸ਼ ਪਰ ਲਗਾਤਾਰ ਜਾਰੀ ਹੈਗੀ ਆ। ਤਾਂ ਇਹਨਾਂ ਪਰਿਵਾਰ ਦੀ ਅਗਰ ਕੋਈ ਮਦਦ ਕਰ ਸਕਦਾ ਹੈਗਾ ਤਾਂ ਜ਼ਰੂਰ ਇਸ ਪਰਿਵਾਰ ਨੂੰ ਜਿਹੜੇ ਉਸ ਦੀ ਮਦਦ ਕਰਨੀ ਚਾਹੀਦੀ, ਕੋਈ ਮਾਲੀ ਸਹਾਇਤਾ ਜਿਹੜੀ ਕਰ ਸਕਦਾ। ਮਾਤਾ ਜੀ, ਮਦਦ ਜੇ ਅਗਰ ਕੋਈ ਸਾਡੇ ਚੈਨਲ ਨੂੰ ਦੇਖਦੇ ਹੋ ਤੁਹਾਡੀ ਮਦਦ ਕਰਨਾ ਚਾਹੁੰਦਾ, ਕੋਈ ਥੋੜੇ ਬਹੁਤ ਤੁਹਾਡੀ ਕੋਈ ਛੱਤ ਜਿਹੜੀ ਆ ਪੱਕੀ ਕਰਵਾਉਣਾ ਚਾਹੁੰਦਾ, ਤਾਂ ਤੁਸੀਂ ਮਦਦ ਲਓਗੇ ਜੀ?
ਹਾਂਜੀ, ਲੈ ਲੈਣੀ ਮਦਦ, ਤਾਂ ਆਪ ਦੁਖੀ ਹੋਏ ਵੇ।
ਜੀ।
ਹਾਂਜੀ ਹਾਂਜੀ।
ਵੈਸੇ ਪਿੰਡ ਦੇ ਸਰਪੰਚ ਦਾ ਕੀ ਕਹਿਣਾ ਹੈ ਜੀ?
ਉਹ ਆਏ ਥੇ ਪੈਸੇ, ਹੁਣ ਦੂਈ ਸਰਕਾਰ ਆ ਗਈ, ਕਹਿੰਦੇ ਹੁਣ ਮੁੜ ਗਏ ਪਿੱਛੇ ਨੂੰ ਪੈਸੇ।
ਹਾਂਜੀ, ਤਿੰਨ ਦੇ ਆਏ ਥੇ, ਤਿੰਨ ਜਣਿਆਂ ਦੇ ਆਏ ਥੇ। ਪਤਾ ਨਹੀਂ ਆਏ ਥੇ ਜਾਂ ਨਹੀਂ ਆਏ, ਸਾਨੂੰ ਕੁਝ ਪਤਾ ਨਹੀਂ। ਵੋਟ ਤੇ ਪਹਿਲੇ ਆਏ ਥੇ, ਤੁਹਾਨੂੰ ਵਧਾਈਆਂ ਜੀ, ਮੁਬਾਰਕਾਂ, ਤੁਹਾਡੇ ਪੈਸੇ ਆ ਗਏ, ਜਾਂ ਵੋਟਾਂ ਲੈ ਲਈਆਂ ਤਾਂ ਬਸ ਮੁੜ ਤੋਂ ਹਾਲ ਹਾਲ ਕੁਛ ਨਹੀਂ ਪੁੱਛਿਆ ਉਹਨਾਂ ਨੇ।
ਤਾਂ ਕਹਿ ਸਕਦੇ ਆ ਕਿ ਜਿਹੜਾ ਕਾਫੀ ਜ਼ਿਆਦਾ ਹਾਲਾਤ ਖਰਾਬ ਨੇ, ਪਰ ਸਮਾਜ ਸੇਵੀ ਜਿਹੜੇ ਵੀਰ ਹੈਗੇ ਆ ਜਾਂ ਕੋਈ ਵੀ ਸਾਡੇ NRI ਵੀਰ ਆ, ਕੋਈ ਇਹਨਾਂ ਦੀ ਮਦਦ ਕਰਨਾ ਚਾਹੁੰਦਾ, ਕਿਉਂਕਿ ਬੱਚੇ ਜਿਹੜੇ ਛੋਟੇ ਛੋਟੇ ਨੇ, ਉਹ ਬੱਚਾ ਤੁਸੀਂ ਦੇਖ ਸਕਦੇ ਹੋ। ਪੁੱਤ ਉਰੇ ਆ, ਉਰੇ ਆ ਬੁੱਗੇ, ਉਰੇ ਆ। ਆ ਦੇਖ ਸਕਦੇ ਹੋ ਛੋਟਾ ਜਿਹਾ ਬੱਚਾ ਕਿੰਨਾ ਪਿਆਰਾ ਹੈਗਾ ਬੱਚਾ, ਅੱਗੇ ਇਹਦਾ ਫਿਊਚਰ ਜਿਹੜਾ ਆ ਖੜਾ, ਪਰ ਕੋਈ ਵੀ ਇੱਥੇ ਘਟਨਾ ਜਿਹੜੀ ਆ ਉਹ ਵਾਪਰ ਸਕਦੀ ਹੈ ਕਿ ਚਲ ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਪੁੱਤ ਕੀ ਨਾਮ ਤੁਹਾਡਾ?
ਕਾਬੇ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਇਹ ਨਹੀਂ ਪੜ੍ਹਦੀ ਅਜੇ, ਅਜੇ ਨਹੀਂ ਪਾਏ।
ਤੁਸੀਂ ਬਹੁਤ ਸੋਹਣੇ ਹੋ, ਬਹੁਤ ਕਿਊਟ ਹੋ ਤੁਸੀਂ। ਮੇਰੇ ਨਾਲ ਚੱਲੂਗੇ? ਘੁੰਮਣ ਚੱਲੂਗੇ ਮੇਰੇ ਨਾਲ? ਅੱਛਾ, ਰੱਖੜੀ ਬੰਨੂਗੇ ਮੇਰੇ? ਅੱਛਾ, ਮੇਰਾ ਨਾਮ ਨਹੀਂ ਪੁੱਛਣਾ। ਤਾਂ ਦੇਖ ਸਕਦੇ ਹੋ ਕਿ ਪਰਿਵਾਰ ਜਿਹੜਾ ਹੈਗਾ ਆ ਛੋਟੇ ਜਿਹੇ ਬੱਚੇ ਨਾਲ ਰਹਿ ਕੇ ਇੱਥੇ ਇੱਕ ਮੁਸ਼ਕਲਾਂ ਦੇ ਵਿੱਚ ਰਹਿ ਰਿਹਾ ਹੈਗਾ। ਪੰਜਾਬ ਦੇ ਮਾਣਯੋਗ CM ਸਾਹਿਬ ਨੂੰ ਵੀ ਆਪਾਂ ਅਪੀਲ ਕਰਦੇ ਹਾਂ ਕਿ ਜਿਹੜੇ ਲੋਕਾਂ ਦੇ ਜਿਹੜੇ ਹੈਗੇ ਆ ਪੈਸੇ ਜਿਹੜੇ ਆ ਖੜੇ ਹੋਏ ਨੇ ਜਾਂ ਜਿਨ੍ਹਾਂ ਦੇ ਮਕਾਨਾਂ ਦੇ ਜਿਹੜੇ ਪੈਸੇ ਜਿਹੜੇ ਆ ਉਹ ਜ਼ਰੂਰ ਜਿਹੜੇ ਜਲਦ ਤੋਂ ਜਲਦ ਉਹਨਾਂ ਦੀ ਅਦਾਇਗੀ ਜਿਹੜੀ ਆ ਕਰ ਦੇਣੀ ਚਾਹੀਦੀ, ਤਾਂ ਕਿ ਲੋਕ ਜਿਹੜੇ ਆ ਲੰਬੇ ਸਮੇਂ ਤੋਂ ਵੋਟਾਂ ਪਾ ਕੇ ਸਰਕਾਰ ਬਣਾਉਂਦੇ ਆ ਰਹੇ 70-75 ਸਾਲਾਂ ਤੋਂ, ਉਹਨਾਂ ਨੂੰ ਇਸ ਚੀਜ਼ ਦਾ ਫਾਇਦਾ ਹੋ ਸਕੇ, ਤਾਂ ਕਿ ਬੱਚਿਆਂ ਦੀ ਜਿਹੜੀ ਆ ਸੋਹਣੇ ਸੋਹਣੇ ਬੱਚੇ ਜਿਹੜੇ ਆ ਇਹਨਾਂ ਦੀ ਕਿਲਕਾਰੀਆਂ ਜਿਹੜੀਆਂ ਆ ਉਹ ਉੱਪਰ ਤੱਕ ਗੂੰਜਣ, ਉਹ ਆਪਣੇ ਜੋ ਉਹਨਾਂ ਦਾ ਅਸਲ ਮਕਸਦ ਹੈਗਾ ਜਾਂ ਗੱਲ ਕਰ ਲਈਏ ਜੋ ਫਿਊਚਰ ਵਿੱਚ ਕਰਨਾ ਚਾਹੁੰਦੇ ਉਹ ਕਰ ਸਕਣ, ਨਾ ਕਿ ਇੱਕ ਇਸ ਤਰ੍ਹਾਂ ਗਰੀਬੀ ਹੋਣ ਕਾਰਨ ਇੱਕ ਜਗ੍ਹਾ ਦਬੇ ਰਹਿ ਜਾਣ। ਤਾਂ ਅਗਰ ਕੋਈ ਸਮਾਜ ਸੇਵੀ ਹੈਗਾ, ਕੋਈ ਵੀਰ ਸਾਡਾ ਹੈ, ਇਸ ਪਰਿਵਾਰ ਦੀ ਜਿਹੜੀ ਆ ਉਹ ਮਦਦ ਕਰਨੀ ਚਾਹੁੰਦਾ ਹੈਗਾ, ਤਾਂ ਸਕਰੀਨ ਦੇ ਉੱਤੇ ਨੰਬਰ ਜਿਹੜਾ ਸਾਡਾ ਚੱਲ ਰਿਹਾ, ਉਸ ਸਕਰੀਨ ਦੇ ਉੱਤੇ ਨੰਬਰ ਜਿਹੜਾ ਆ ਉਹ ਡਾਇਲ ਕਰਕੇ ਡਾਇਰੈਕਟ ਸਿੱਧਾ ਜਿਹੜਾ ਇਸ ਪਰਿਵਾਰ ਦੇ ਨਾਲ ਸੰਪਰਕ ਕਰ ਸਕਦਾ, ਇਹਨਾਂ ਦੇ ਪਿੰਡ ਆ ਕੇ ਹਾਲਾਤ ਜਿਹੜੇ ਇਹਨਾਂ ਦੇ ਦੇਖ ਸਕਦਾ, ਤਾਂ ਜਿਹੜੇ ਇਹਨਾਂ ਦੀ ਮਦਦ ਜਿਹੜੀ ਕੀਤੀ ਜਾਵੇ। ਸੋ ਸਾਡੇ ਚੈਨਲ ਵੱਲੋਂ ਵੀ ਸਾਰਿਆਂ ਨੂੰ ਬੇਨਤੀ ਹੈਗੀ ਆ, ਵੀਰਾਂ ਨੂੰ, NRI ਵੀਰਾਂ ਨੂੰ, ਸਾਰਿਆਂ ਨੂੰ, ਅਗਰ ਕੋਈ ਮਦਦ ਕਰਨੀ ਚਾਹੁੰਦਾ ਤਾਂ ਇਸ ਪਰਿਵਾਰ ਤੱਕ ਜ਼ਰੂਰ ਪਹੁੰਚ ਕੀਤੀ ਜਾਵੇ, ਤਾਂ ਕਿ ਪਰਿਵਾਰ ਜਿਹੜਾ ਆ ਸੁਖੀ ਸੁਖੀ ਜੀਵਨ ਜਿਹੜਾ ਆਪਣਾ ਬਸਰ ਕਰ ਸਕੇ। ਸੋ ਕੈਮਰਾਮੈਨ ਦਵਿੰਦਰ ਦੇ ਨਾਲ ਅਮਨਦੀਪ ਸਿੰਘ ਗੜੀ, ਸਮਰੱਥ ਆਵਾਜ਼।